ਅਸੀਂ ਭਾਜੀ ਪਾਣੀ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੁਛ ਨਾ। ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵੇਲੇ ਮੁੱਲ ਲੈ ਰਹੇ ਹਾਂ ਤੇ ਨਹਾਉਣ ਧੋਣ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਹਾਂ। ਬਾਲਟੀ ਹੱਥ 'ਚ ਜੇ, ਬੱਚੇ ਸਾਡੇ ਨਹਾਉਣ ਤੋਂ ਬਗੈਰ ਸਕੂਲੇ ਗਏ ਜੇ। ਪਾਣੀ ਦੀ ਇੱਕ ਛਿੱਟ ਨਹੀਂ, ਭਾਵੇਂ ਟੈਂਕੀ ਚੈੱਕ ਕਰ ਲਓ। ਜਿਸ ਟਾਈਮ ਦੇ ਉੱਤੇ ਪਾਣੀ ਆਂਦਾ ਸਰਕਾਰੀ, ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ, ਅੱਧਾ ਅੱਧਾ ਘੰਟਾ ਖਾਲੀ ਮੋਟਰ ਚੱਲਦੀ ਹੈ, ਪਰ ਪਾਣੀ ਨਹੀਂ ਆ ਰਿਹਾ। ਇਹ ਕੂੜੇ ਵਾਲੀਆਂ ਗੱਡੀਆਂ ਲੱਗੀਆਂ, ਉਹ ਵੀ ਇਹਨਾਂ ਦੇ ਜਿਹੜੇ ਬੰਦੇ ਗਰਾਹੀ ਕਰਨ ਆਉਂਦੇ, ਉਹ ਬਦਮਾਸ਼ ਹੈਗੇ ਨੇ, ਪੂਰੀ ਬਦਮਾਸ਼ੀ ਕਰਦੇ ਨੇ। ਕੂੜਾ ਉਹ ਲੈ ਕੇ ਨਹੀਂ ਜਾਂਦੇ ਤੇ ਬਦਮਾਸ਼ੀ ਕਰਕੇ ਕਹਿੰਦੇ ਨੇ ਵੀ ਭਾਜੀ ਸਾਨੂੰ ਪੈਸੇ ਦਿਓ। ਜਦੋਂ ਕੂੜਾ ਨਹੀਂ ਖੜਨਾ ਤੇ ਪੈਸੇ ਕਾਹਦੇ ਦਈਏ?
ਸਮੱਸਿਆ ਆ ਰਹੀ ਹੈ।
ਭਾਈ ਇਹ ਦੋ ਢਾਈ ਸਾਲ ਤੋਂ ਪਹਿਲਾਂ ਬਹੁਤ ਵਧੀਆ ਪਾਣੀ ਆਉਂਦਾ ਸੀ। ਇਹ ਇਹਨਾਂ ਨੇ ਪੈਪਾਂ ਪੁੱਟੀਆਂ ਨੇ, ਦੋ ਢਾਈ ਸਾਲ ਪਹਿਲਾਂ ਇਹਨਾਂ ਨੇ ਪੈਪਾਂ ਪੁੱਟੀਆਂ ਨੇ। ਅਸੀਂ ਪੈਪਾਂ ਪੁੱਟਣ ਨਹੀਂ ਦਿੱਤੀਆਂ, ਪਰ ਉਹਦੇ ਬਾਵਜੂਦ ਵੀ ਇਹਨਾਂ ਧੱਕੇਸ਼ਾਹੀ ਦੇ ਨਾਲ ਪੈਪਾਂ ਪੁੱਟੀਆਂ ਨੇ। ਪੈਪਾਂ ਪੁੱਟਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਪਿਛਲੀਆਂ ਪੁਰਾਣੀਆਂ ਪੈਪਾਂ ਨਹੀਂ ਥੱਲਿਓਂ ਚੁੱਕੀਆਂ, ਜਿਹੜੀਆਂ ਨਵੀਆਂ ਪੈਪਾਂ ਉਹਦੇ ਉੱਤੇ ਰੱਖ ਦਿੱਤੀਆਂ, ਜਿਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਵਾ ਉੱਚਾ ਹੋ ਗਿਆ ਤੇ ਉਹ ਪਿੱਛੋਂ ਪਾਣੀ ਦੀਆਂ ਪੈਪਾਂ ਮੇਨ ਨੀਵੀਆਂ ਨੇ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ, ਕੀ ਸਮੱਸਿਆ ਤੁਹਾਡੇ ਨਾਲ?
ਸਤਿ ਸ਼੍ਰੀ ਅਕਾਲ ਭਾਜੀ, ਮੈਂ ਕਰਮਜੀਤ ਸਿੰਘ, ਸ਼ਹੀਦ ਊਧਮ ਸਿੰਘ ਨਗਰ ਦਾ ਵਾਸੀ ਹਾਂ। ਅਸੀਂ ਭਾਜੀ ਪਾਣੀ ਤੋਂ ਇੰਨੇ ਕੁ ਜ਼ਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੁਛ ਨਾ। ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵੇਲੇ ਮੁੱਲ ਲੈ ਰਹੇ ਹਾਂ ਤੇ ਨਹਾਉਣ ਧੋਣ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਹਾਂ। ਅਸੀਂ ਤੁਸੀਂ ਇਹ ਚੀਜ਼ ਨੋਟ ਕਰੋ ਵੀ ਅਸੀਂ ਇੱਥੋਂ ਦੇ ਐਮ ਐਲ ਏ, ਕੌਂਸਲਰ ਸਾਰਿਆਂ ਕੋਲ ਗਏ ਹਾਂ, ਉਹ ਆਏ ਵੀ ਆ, ਬਸ ਲਾਰਾ ਲਾ ਕੇ ਚੱਲ ਜਾਂਦੇ ਆ ਵੀ ਭਾਈ ਤੁਹਾਡਾ ਮਸਲਾ ਹੱਲ ਹੋ ਜਾਏਗਾ, ਮਸਲਾ ਹੱਲ ਹੋ ਜਾਏਗਾ, ਪਰ ਮਸਲਾ ਕੋਈ ਹੱਲ ਨਹੀਂ ਹੋਇਆ। ਤੁਸੀਂ ਅੱਜ ਦੀ ਡੇਟ 'ਚ ਆ ਵੇਖੋ, ਬਾਲਟੀ ਹੱਥ 'ਚ ਜੇ, ਬੱਚੇ ਸਾਡੇ ਨਹਾਉਣ ਤੋਂ ਬਗੈਰ ਸਕੂਲੇ ਗਏ ਜੇ। ਪਾਣੀ ਦੀ ਇੱਕ ਛਿੱਟ ਨਹੀਂ, ਭਾਵੇਂ ਟੈਂਕੀ ਚੈੱਕ ਕਰ ਲਓ। ਜਿਸ ਟਾਈਮ ਦੇ ਉੱਤੇ ਪਾਣੀ ਆਂਦਾ ਸਰਕਾਰੀ, ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ, ਅੱਧਾ ਅੱਧਾ ਘੰਟਾ ਖਾਲੀ ਮੋਟਰ ਚੱਲਦੀ ਹੈ, ਪਰ ਪਾਣੀ ਨਹੀਂ ਆ ਰਿਹਾ। ਉਹ ਦੂਸਰੇ ਨੰਬਰ ਤੇ ਇਹ ਆ, ਜਿਹੜੀਆਂ ਕੂੜੇ ਵਾਲੀਆਂ ਗੱਡੀਆਂ ਲੱਗੀਆਂ, ਉਹ ਵੀ ਇਹਨਾਂ ਦੇ ਜਿਹੜੇ ਬੰਦੇ ਗਰਾਹੀ ਕਰਨ ਆਉਂਦੇ, ਉਹ ਬਦਮਾਸ਼ ਹੈਗੇ ਨੇ, ਪੂਰੀ ਬਦਮਾਸ਼ੀ ਕਰਦੇ ਨੇ। ਕੂੜਾ ਉਹ ਲੈ ਕੇ ਨਹੀਂ ਜਾਂਦੇ ਤੇ ਬਦਮਾਸ਼ੀ ਕਰਕੇ ਕਹਿੰਦੇ ਨੇ ਵੀ ਭਾਜੀ ਸਾਨੂੰ ਪੈਸੇ ਦਿਓ। ਜਦੋਂ ਕੂੜਾ ਨਹੀਂ ਖੜਨਾ ਤੇ ਪੈਸੇ ਕਾਹਦੇ ਦਈਏ? ਇਹਨਾਂ ਨੇ ਬਦਮਾਸ਼ ਪਾਲੇ ਹੋਏ ਨੇ।
ਕਿੰਨੇ ਸਮੇਂ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ?
ਭਾਈ ਇਹ ਦੋ ਢਾਈ ਸਾਲ ਤੋਂ ਪਹਿਲਾਂ ਬਹੁਤ ਵਧੀਆ ਪਾਣੀ ਆਉਂਦਾ ਸੀ। ਇਹ ਇਹਨਾਂ ਨੇ ਪੈਪਾਂ ਪੁੱਟੀਆਂ ਨੇ, ਦੋ ਢਾਈ ਸਾਲ ਪਹਿਲਾਂ ਇਹਨਾਂ ਨੇ ਪੈਪਾਂ ਪੁੱਟੀਆਂ ਨੇ। ਅਸੀਂ ਪੈਪਾਂ ਪੁੱਟਣ ਨਹੀਂ ਦਿੱਤੀਆਂ, ਪਰ ਉਹਦੇ ਬਾਵਜੂਦ ਵੀ ਇਹਨਾਂ ਧੱਕੇਸ਼ਾਹੀ ਦੇ ਨਾਲ ਪੈਪਾਂ ਪੁੱਟੀਆਂ ਨੇ। ਪੈਪਾਂ ਪੁੱਟਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਪਿਛਲੀਆਂ ਪੁਰਾਣੀਆਂ ਪੈਪਾਂ ਨਹੀਂ ਥੱਲਿਓਂ ਚੁੱਕੀਆਂ, ਜਿਹੜੀਆਂ ਨਵੀਆਂ ਪੈਪਾਂ ਉਹਦੇ ਉੱਤੇ ਰੱਖ ਦਿੱਤੀਆਂ, ਜਿਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਵਾ ਉੱਚਾ ਹੋ ਗਿਆ ਤੇ ਉਹ ਪਿੱਛੋਂ ਪਾਣੀ ਦੀਆਂ ਪੈਪਾਂ ਮੇਨ ਨੀਵੀਆਂ ਨੇ, ਉਹ ਪਾਣੀ ਚੜ੍ਹਦਾ ਨਹੀਂ ਪਿਆ। ਤੁਸੀਂ ਅੱਧਾ ਅੱਧਾ ਘੰਟਾ ਮੋਟਰ ਚਲਾ ਲਓ, ਤੁਹਾਡੇ ਪਾਣੀ ਨਹੀਂ ਆਏਗਾ।
ਇਹਦੇ ਇਹਦੇ ਬਾਰੇ ਤੁਸੀਂ ਸਮੱਸਿਆ ਦੇ ਹੱਲ ਕੋਈ ਸਰਕਾਰੀ ਅਧਿਕਾਰੀ ਨੂੰ ਮਿਲੇ ਹੋ ਜਾਂ ਜੇਈ ਨੂੰ ਜਾਂ?
ਭਾਜੀ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਜੇਈ ਆ, ਜਿਹੜੇ ਇੱਥੋਂ ਦਾ ਕੌਂਸਲਰ ਮੇਨ ਸਾਡੇ ਇੱਥੋਂ ਦੇ, ਉਹਨਾਂ ਨੂੰ ਫੋਨ ਕਰ ਕਰ ਉਹਨਾਂ ਦੀਆਂ ਦੁਕਾਨਾਂ ਤੇ ਜਾ ਜਾ ਕੇ, ਫਿਰ ਜਿਹੜੇ ਐਮ ਐਲ ਏ, ਜਿਹੜੇ ਜਿੰਨੇ ਵੀ ਤੁਹਾਡੇ ਝਾੜੂ ਦੇ ਹੈਗੇ ਨੇ, ਅਸੀਂ ਸਾਰਿਆਂ ਦੇ ਤਰਲੇ ਮਾਰੇ ਆ, ਪਰ ਸਾਡੀ ਕਿਸੇ ਨੇ ਨਹੀਂ ਜੇ ਸੁਣੀ। ਹੁਣ ਬੇਨਤੀ ਸਾਡੀ ਇਹ ਆ ਕਿ ਵੋਟਾਂ ਫੇਰ ਆ ਗਈਆਂ, ਹੁਣ ਸਾਰਿਆਂ ਨੇ ਆਪਣੇ ਰੰਗ ਰੂਪ ਵਿਖਾਣੇ ਆ। ਸਾਡੇ ਗਲੀ ਦੇ ਵਿੱਚ ਉਹ ਸ਼ਖਸ ਆਵੇ, ਉਹ ਪਾਰਟੀ ਆਵੇ ਜਿਹਨੇ ਸਾਡੇ ਪਾਣੀ ਦਾ ਮਸਲਾ ਹੱਲ।
ਅੱਜ ਇੰਨੀ ਗਰਮੀ ਹੈ, ਤੁਸੀਂ ਵੇਖੋ ਕਿ ਨਾ ਪਾਣੀ, ਨਾ ਪਾਣੀ ਪੀਣ ਜੋਗਾ, ਨਾ ਨਹਾਉਣ ਜੋਗਾ, ਕਿੱਥੇ ਜਾਈਏ ਅਸੀਂ? ਇਹਨਾਂ ਕੌਂਸਲਰਾਂ ਦੇ ਘਰਾਂ ਜਾ ਕੇ ਨਹਾਈਏ? ਦੱਸੋ ਮੈਨੂੰ ਕੀ ਕਰੀਏ?
ਅੱਜ ਹਾਰ ਕੇ ਕੀ ਕੀਤਾ ਤੁਸੀਂ?
ਹਾਰ ਕੇ ਕੀ ਕੀਤਾ, ਅਸੀਂ ਆਪਣਾ ਪੰਡੋਰੀ ਸਾਹਿਬ ਨੂੰ ਸੱਦਿਆ ਵਾ, ਇਹਨਾਂ ਨੂੰ ਦੱਸਿਆ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡਾ ਮਸਲਾ ਹੱਲ ਕਰਦੇ ਹਾਂ। ਬਾਕੀ ਇਹਨਾਂ ਅੱਗੇ ਵੀ ਬੇਨਤੀ ਹੈ ਕਿ ਅਸੀਂ ਸਿਰਫ ਇਕੱਠੇ ਹੋਏ ਹਾਂ, ਜੇ ਸਾਡਾ ਮਸਲਾ ਹੱਲ ਹੋਏਗਾ ਤੇ ਫਿਰ ਅਸੀਂ ਸਪੋਰਟ ਕਰਾਂਗੇ, ਨਹੀਂ ਤੇ ਸਾਡੀ ਸਪੋਰਟ ਕਿਸੇ ਨੂੰ ਨਹੀਂ ਜੀ ਹੈਗੀ। ਅਸੀਂ ਵੋਟਾਂ ਵਾਲੇ ਦਿਨ ਜਾ ਕੇ ਨੋਟਾ ਦਾ ਬਟਨ ਦਬਾ ਦੇਣਾ ਜੇ ਵੀ ਅਸੀਂ ਸਾਰਿਆਂ ਤੋਂ ਪਰੇਸ਼ਾਨ ਆ। ਜੇ ਸਾਨੂੰ ਪਾਣੀ ਪੀਣ ਨੂੰ ਨਹੀਂ ਮਿਲਣਾ ਤੇ ਅਸੀਂ ਸਰਕਾਰਾਂ ਕੀ ਕਰਨੀਆਂ?
हम बताकर क्या, कहाँ के रहने वाले हो, क्या समस्या है?
मेरा नाम मेरा नाम शालू है, मैं शहीद सिंह नगर रहती हूँ।
हाँ जी।
इधर पानी की बड़ी समस्या है, पानी की हल निकाले कुछ भी, पानी बिल्कुल भी नहीं आ रहा है हमारे घर। तो बच्चे हमारे बिना नहाए धोए गए हैं, तो आके उनको क्या करेंगे बताओ? ना खाना बनाया है ना पानी है। ऐसे थोड़ी खाना बाहर से ले आएंगे, पानी थोड़ी बाहर बाहर से लेके आ जाएंगे। कुछ हल करें पानी का प्लीज़, यही रिक्वेस्ट है मेरी।
जी, तो क्या पानी कहाँ कहाँ से भर के ला रहे हो?
पानी गली में से, कभी पिछली गली से भर रहे हैं, जिसके घर सवा सीवर लगा है उनके घर से भर रहे हैं, हमारे तो है नहीं।
कितने समय से ये प्रॉब्लम आपका?
दो ढाई साल हो गए हैं। बस ये मैं यही कहना चाहती हूँ, प्लीज़ रिक्वेस्ट है हमारी कि हमारे घर पानी पहुंचना चाहिए जगह जगह, जहाँ जहाँ पानी की कमी है।
ਧੰਨਵਾਦ। ਅੱਗੇ ਕਿਹੜੇ ਇਲਾਕੇ 'ਚ ਰਹਿੰਦੇ, ਕੀ ਸਮੱਸਿਆ ਤੁਹਾਨੂੰ?
ਨਿਊ ਸ਼ਹੀਦ ਸਿੰਘ ਨਗਰ,
ਹਾਂਜੀ, ਕੀ ਸਮੱਸਿਆ ਤੁਹਾਨੂੰ?
ਆਪਣੇ ਬਾਬੇ ਕਨ੍ਹਈਆ ਦਾ ਗੁਰਦੁਆਰਾ, ਪੰਜ ਨੰਬਰ ਗਲੀ, ਛੇ ਨੰਬਰ ਗਲੀ ਸਾਡੀ, ਤਿੰਨ ਸੌ ਦੋ ਨੰਬਰ ਮਕਾਨ ਮੇਰਾ।
ਹੂੰ। ਹਾਂਜੀ, ਕੀ ਸਮੱਸਿਆ ਤੁਹਾਨੂੰ?
ਸਮੱਸਿਆ ਪਾਣੀ ਦੀ ਆ, ਪਾਣੀ ਨਹੀਂ ਆਉਂਦਾ,
ਹੂੰ।
ਕੂੜੇ ਵਾਲੇ ਵੀ ਨਹੀਂ ਆਉਂਦੇ।
ਨਾ ਕੂੜੇ ਵਾਲੇ ਆਉਂਦੇ, ਨਾ ਆਉਂਦੇ ਆ ਆ ਸੀਵਰ ਦਾ ਪਾਣੀ। ਪਾਣੀ ਅਸੀਂ ਬਾਜ਼ਾਰੋਂ ਲੋਕਾਂ ਦੇ ਘਰਾਂ ਤੋਂ ਲਿਆ ਲਿਆਣ ਕੇ ਪੀਂਦੇ ਆ। ਤੇ ਆਪਣਾ ਪਾਣੀ ਤੁਸੀਂ ਚੈੱਕ ਕਰੋ, ਸਮਰਸੀਬਲ ਪੰਪ ਦਾ ਪਾਣੀ ਪੀਣ ਵਾਲਾ, ਤੁਸੀਂ ਆਪ ਸਿਆਣੇ ਜੇ।
ਪਾਣੀ ਪੰਪਾਂ ਦਾ ਗੰਦਾ ਪਾਣੀ।
ਆਹ ਸਮੱਸਿਆ ਕਿੰਨੇ ਸਮੇਂ ਤੋਂ ਤੁਹਾਨੂੰ ਆ ਰਹੀ ਹੈ ਜੀ?
ਇਹ ਜਦੋਂ ਦਾ ਸੀਵਰ ਪਿਆ ਉਦੋਂ ਹੀ ਨਹੀਂ ਆਉਂਦਿਆ।
ਇਹਦੇ ਬਾਰੇ ਕੋਈ ਅਧਿਕਾਰੀ ਨੂੰ ਮਿਲੇ, ਕੋਈ ਐਮਐਲਏ, ਕੌਂਸਲਰ ਨੂੰ?
ਹਾਂ, ਅਸੀਂ ਗਏ ਆ ਉੱਥੇ ਆਪਣੇ ਦਫ਼ਤਰ, ਉਹ ਕੋਈ ਗੱਲ ਨਹੀਂ, ਉਹ ਬੰਦ ਕਰ ਦਾਂਗੇ, ਕਰ ਦਾਂਗੇ, ਜੇ ਕਰਾਂਗੇ, ਉਹ ਕਰਾਂਗੇ, ਕੋਈ ਵੀ ਨਹੀਂ ਵੜਿਆ ਇੱਥੇ।
ਹੂੰ।
ਅਸੀਂ ਇਕੱਠੇ ਹੋ ਕੇ ਗਏ ਵੀ ਆ, ਨਾ ਹੀ ਆਇਆ ਨਾ ਪਾਣੀ। ਪਾਣੀ
ਜੀ, ਤੇ ਕੀ ਮੰਗ ਕਰਦੇ ਸਰਕਾਰਾਂ ਤੋਂ ਤੁਸੀਂ?
ਮੰਗ ਹੁਣ ਅਸੀਂ ਸਰਕਾਰ ਨੂੰ ਕੀ ਕਰੀਏ, ਤੁਹਾਨੂੰ ਦੱਸਣ ਤੇ ਦਏ ਆ ਕਿ ਪਾਣੀ ਸਾਡਾ ਆਵੇ, ਤੇ ਸਾਡੀ ਮੰਗ ਹੈ ਪਾਣੀ ਦੀ ਆ।
ਤੇ ਕੂੜੇ ਵਾਲੇ ਵੀ ਅਸੀਂ ਇਕੱਠੀਆਂ ਟਰਾਲੀਆਂ ਲਾਈਆਂ ਨੇ ਤੇ ਸਾਨੂੰ ਆਣ ਕੇ ਪੱਤੀ ਕੱਟਣ ਆਉਂਦੇ ਆ, ਸਾਨੂੰ ਕਹਿੰਦੇ।